ਚੰਗੀ ਤਰ੍ਹਾਂ, ਜਦੋਂ ਤੱਕ ਨਾ ਆਵਾਜ਼ ਨਾ ਆਵੇ ਉਦੋਂ ਤੱਕ ਮਾਰਨੀ ਹੈ ਫੂਕ ਚੰਗੀ ਤਰ੍ਹਾਂ। ਮਾਰੀ ਚਲੋ, ਮਾਰੀ ਚਲੋ, ਮਾਰੀ ਚਲੋ, ਮਾਰੀ ਚਲੋ। ਵਾਹ, ਜ਼ੀਰੋ। ਤੁਹਾਨੂੰ ਇਸ ਚੀਜ਼ ਬਾਰੇ ਪਤਾ?
ਲੰਮੀ ਮਾਰੀ ਚਲੋ, ਲੰਮੀ ਲੰਮੀ ਲੰਮੀ।
ਆਇਆ ਵੀ।
ਜਿਸ ਦੇ ਤਹਿਤ ਅਗਰ ਕੋਈ ਤੀਹ ਐਮ ਜੀ ਤੋਂ ਉੱਪਰ ਕਿਸੇ ਦੀ ਵੀ ਡਰਿੰਕ ਆਉਂਦੀ ਹੈ, ਦਾਰੂ ਪੀਤੀ ਆਉਂਦੀ ਹੈ, ਤਾਂ ਉਸ ਨੂੰ ਦਸ ਹਜ਼ਾਰ ਤੱਕ ਜੁਰਮਾਨਾ ਹੋ ਸਕਦਾ, ਛੇ ਮਹੀਨੇ ਤੱਕ ਦੀ ਸਜ਼ਾ ਹੋ ਸਕਦੀ ਹੈ ਤੇ ਛੇ ਮਹੀਨੇ ਤੋਂ ਵੱਧ ਦੇ ਟਾਈਮ ਲਈ ਉਹਦਾ ਜੋ ਡਰਾਈਵਿੰਗ ਲਾਇਸੈਂਸ ਹੈ ਉਹ ਵੀ ਰੱਦ ਹੋ ਸਕਦਾ ਵਾ। ਅ, ਮਾਨਯੋਗ ਐਸਐਸਪੀ ਫਿਰੋਜ਼ਪੁਰ ਸ਼੍ਰੀਮਤੀ ਸੌਮਿਆ ਮਿਸ਼ਰਾ ਜੀ ਦੇ ਹਦਾਇਤਾਂ ਦੇ ਮੁਤਾਬਕ ਅੱਜ ਅ, ਜੋ ਸਾਡੇ ਫਿਰੋਜ਼ਪੁਰ ਸਿਟੀ ਦੀ ਟ੍ਰੈਫਿਕ ਪੁਲਿਸ ਹੈ, ਉਹਨਾਂ ਦੇ ਇੰਚਾਰਜ ਇੰਸਪੈਕਟਰ ਜਸਵਿੰਦਰ ਸਿੰਘ ਜੀ ਤੇ ਸਾਰੀ ਪੁਲਿਸ ਪਾਰਟੀ, ਅਸੀਂ ਅੱਜ ਡਰਿੰਕ ਐਂਡ ਡਰਾਈਵ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ। ਖਾਸ ਤੌਰ ਤੇ ਕੋਈ ਢਾਬੇ ਨੇ ਜਾਂ ਦੁਕਾਨਾਂ ਨੇ ਜਿੱਥੇ ਆਮ ਤੌਰ ਤੇ ਡਰਿੰਕ ਕਰਕੇ ਲੋਕੀ ਡਰਾਈਵ ਕਰਦੇ ਨੇ, ਉਹਨਾਂ ਸਾਰਿਆਂ ਦੀ ਅਲਕੋਮੀਟਰ ਦੇ ਰਾਹੀਂ ਚੈਕਿੰਗ ਕੀਤੀ ਜਾ ਰਹੀ ਹੈ ਤੇ ਜੇ ਕਿਸੇ ਵੀ ਵਿੱਚ ਅ, ਕੋਈ ਬੰਦਾ ਦਾਰੂ ਅ, ਸਹਿਤ ਗੱਡੀ ਚਲਾਉਂਦਾ ਦਿਖਦਾ ਵਾ ਤਾਂ ਉਹਨਾਂ ਦਾ ਚਲਾਨ ਵੀ ਕੀਤਾ ਜਾਂਦਾ ਵਾ ਤੇ ਉਹਨਾਂ ਨੂੰ ਇਸ ਬਾਰੇ ਅਵੇਅਰ ਵੀ ਕੀਤਾ ਜਾ ਰਿਹਾ ਵਾ।
ਸਰ, ਹੁਣ ਤੱਕ ਕਿੰਨੇ ਕੁ ਚਲਾਨ ਜਿਹੜੇ?
ਹੁਣ ਤੱਕ ਅਸੀਂ ਇਹ ਡਰਾਈਵ ਸ਼ਾਮ ਦੀ ਮੁਹਿੰਮ ਕੀਤੀ ਅ, ਵੱਡੀ ਵਿੱਢੀ ਹੋਈ ਹੈ, ਜੋ ਅਸੀਂ ਰਾਤ ਤੱਕ ਇਹ ਡਰਾਈਵ ਚੱਲਣੀ ਹੈ। ਉਸ ਤੋਂ ਬਾਅਦ ਤੁਹਾਨੂੰ ਕੁੱਲ ਗਿਣਤੀ ਦੱਸਾਂਗੇ। ਬਟ ਮੈਂ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੂੰਗਾ ਕਿ ਅ, ਅਗਰ ਤੁਸੀਂ ਦਾਰੂ ਪੀ ਕੇ ਗੱਡੀ ਚਲਾਉਣੇ ਹੋ ਜਾਂ ਵਹੀਕਲ ਕੋਈ ਵੀ ਚਲਾਉਣੇ ਹੋ, ਇਸ ਨਾਲ ਸਿਰਫ ਤੁਹਾਡੀ ਜਾਨ ਨੂੰ ਹੀ ਖਤਰਾ ਨਹੀਂ ਹੋ ਸਕਦਾ, ਬਲਕਿ ਜੋ ਸਾਹਮਣੇ ਵਾਲਾ ਕੋਈ ਇਨਸਾਨ, ਕੋਈ ਈਵਨ ਸੋਫੀ ਚਲਾ ਕੇ ਆ ਰਿਹਾ ਵਾ ਜਾਂ ਕੋਈ ਪੈਦਲ ਸੜਕ ਤੇ ਬੰਦਾ ਜਾ ਰਿਹਾ ਵਾ, ਉਸ ਨੂੰ ਵੀ ਨੁਕਸਾਨ ਹੋ ਸਕਦਾ। ਤੇ ਜੋ ਰੀਸੈਂਟਲੀ ਮੋਟਰ ਵਹੀਕਲ ਐਕਟ ਦੇ ਵਿੱਚ ਅਮੈਂਡਮੈਂਟ ਕੀਤੀ ਗਈ ਹੈ, ਇਸ ਕਰਕੇ ਅਸੀਂ ਸਾਰੇ ਜਣੇ ਜੋ ਟ੍ਰੈਫਿਕ ਨਿਯਮਾਂ ਦੇ ਤਹਿਤ ਅ, ਸਾਨੂੰ ਜੋ ਸੋਫੀ ਹੀ ਗੱਡੀ ਚਲਾਉਣੀ ਚਾਹੀਦੀ ਹੈ। ਖਾਸ ਤੌਰ ਤੇ ਆਪਾਂ ਜਦੋਂ ਕਿਸੇ ਪਾਰਟੀ ਦੇ ਵਿੱਚ, ਵਿਆਹਾਂ ਤੇ ਜਾਂਦੇ ਆ, ਤਾਂ ਅਮੂਮਨ ਆ ਕਿ ਹਰ ਬੰਦਾ ਜਾਂ ਕੋਈ ਬੰਦੇ ਡਰਿੰਕ ਕਰਦੇ ਨੇ, ਤਾਂ ਕੋਸ਼ਿਸ਼ ਕਰੋ ਕਿ ਆਪਣੇ ਨਾਲ ਸੋਫੀ ਬੰਦਾ ਜ਼ਰੂਰ ਲੈ ਕੇ ਜਾਓ ਤਾਂ ਕਿ ਤੁਸੀਂ ਸਫਲਤਾ ਅ, ਪੂਰਵਕ ਡਰਾਈਵ ਕਰ ਸਕੋ ਤੇ ਕਿਸੇ ਚੀਜ਼ ਦਾ ਨੁਕਸਾਨ ਤੁਹਾਨੂੰ ਨਾ ਵੀ ਹੋਵੇ ਤੇ ਰੋਡ ਤੇ ਜੋ ਪਬਲਿਕ ਜਾ ਰਹੀ ਆ ਉਹਨਾਂ ਨੂੰ ਵੀ ਕੋਈ ਨੁਕਸਾਨ ਨਾ ਹੋਵੇ।
ਸਰ, ਕਿਤੇ ਨਾ ਕਿਤੇ
ਇਹ ਅਮੈਂਡਮੈਂਟ ਦੋ ਹਜ਼ਾਰ ਇੱਕੀ ਦੀ ਹੋਈ ਹੈ, ਮੈਨੂੰ ਲੱਗਦਾ ਤਿੰਨ ਸਾਲ ਹੋ ਗਏ ਅਮੈਂਡਮੈਂਟ ਨੂੰ। ਸੋ ਮੈਨੂੰ ਲੱਗਦਾ ਕਿ ਹਰ ਬੰਦਾ ਇਸ ਚੀਜ਼ ਬਾਰੇ ਅਵੇਅਰ ਹੋਣਾ ਚਾਹੀਦਾ ਕਿ ਇਸ ਦੇ ਵਿੱਚ ਬਹੁਤ ਜ਼ਿਆਦਾ ਹਾਰਸ਼ ਪਨਿਸ਼ਮੈਂਟ ਹੈ, ਛੇ ਮਹੀਨੇ ਤੱਕ ਦੀ ਸਜ਼ਾ ਹੋ ਸਕਦੀ ਤੁਹਾਨੂੰ ਅਗਰ ਤੁਸੀਂ ਡਰਿੰਕ ਐਂਡ ਡਰਾਈਵ ਕਰਦੇ ਹੋ। ਸੋ ਮੈਂ ਸਾਰੇ ਲੋਕਾਂ ਨੂੰ ਇਸ ਚੀਜ਼ ਬਾਰੇ ਅਵੇਅਰ ਵੀ ਕਰਨਾ ਚਾਹੁੰਦਾ ਸਾਰੇ ਮੀਡੀਆ ਦੇ ਰਾਹੀਂ ਕਿ ਤੁਸੀਂ ਇਸ ਚੀਜ਼ ਨੂੰ ਅਵੋਇਡ ਕਰੋ। ਅਗਰ ਕੋਈ ਵੀ ਬੰਦਾ ਅੰਮ੍ਰਿ- ਫਿਰੋਜ਼ਪੁਰ ਸ਼ਹਿਰ ਦੇ ਵਿੱਚ ਡਰਿੰਕ ਐਂਡ ਡਰਾਈਵ ਕਰਦਾ ਪਾਇਆ ਗਿਆ, ਅਸੀਂ ਉਸ ਦਾ ਚਲਾਨ ਵੀ ਕਰਾਂਗੇ ਤੇ ਕੋਰਟ 'ਚ ਇਹ ਰਿਕੁਐਸਟ ਵੀ ਕਰਾਂਗੇ ਕਿ ਇਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਵੀ ਹੋਵੇ ਤਾਂ ਕਿ ਅ, ਤੁਹਾਡੀ ਆਪਣੀ ਤੇ ਅਸੀਂ ਆਮ ਪਬਲਿਕ ਜੋ ਰੋਡ ਤੇ ਜਾ ਰਹੀ ਹੈ ਉਹਨਾਂ ਦੀ ਜਾਨ ਅਸੀਂ ਬਚਾ ਸਕੀਏ। ਇੱਕ ਤਾਂ ਦਸ ਹਜ਼ਾਰ ਰੁਪਏ ਜੁਰਮਾਨਾ ਛੇ ਮਹੀਨੇ ਸਜ਼ਾ ਹੋ ਸਕਦੀ ਹੈ ਤੇ ਨਾਲ ਲਾਇਸੈਂਸ ਵੀ ਜ਼ਬਤ ਹੋ ਸਕਦਾ ਨਾ?
ਜੀ ਜੀ ਹਾਂਜੀ, ਕੈਂਸਲ ਹੋ
ਕੈਂਸਲ ਹੋ ਸਕਦਾ ਨਾ, ਛੇ ਮਹੀਨੇ ਸਜ਼ਾ ਹੈਗੀ ਨਾ। ਉਹ ਅਮੈਂਡਮੈਂਟ ਪੰਜਾਬ ਤੋਂ ਜਾਂ ਚੰਡੀਗੜ੍ਹ ਤੋਂ? ਪੰਜਾਬ ਤੋਂ ਹੀ, ਪੰਜਾਬ ਤੋਂ ਹੀ।
ਉਹ ਵੀ ਬਸ ਕਰ। ਕੀ ਕੀ ਦੁੱਖ ਹੁੰਦਾ, ਮਿਨੀਮਮ ਕੀ ਚਾਹੀਦਾ?
ਕਰ ਲਈ ਬਾਈ।
ਹਾਂਜੀ।
ਅੱਛਾ,
ਹਾਂਜੀ, ਮੇਰੇ ਨਾਲ ਦਾ ਡਰਾਈਵਰ ਡਰਿੰਕ ਕਰਦਾ ਸੀ, ਮੈਂ ਨਹੀਂ ਕਰਦਾ ਹਾਂ ਹਾਂ ਸਰ।
ਨਹੀਂ, ਡਰਾਈਵਰ ਦੇ ਕਰਨ ਲੱਗੇ, ਤੇਰਾ ਤਾਂ ਕਰਦੇ ਖੜੋ ਤੇ ਬਸ ਠੀਕ ਹੈ।
ਨਹੀਂ ਨਹੀਂ, ਮਤਲਬ ਨਹੀਂ ਨਹੀਂ, ਹੋ ਗਏ। ਮੈਂ ਸਰ ਫੋਟੋ।
ਫੋਟੋ ਵੀ ਪਾਉਣੀ ਮੈਂ ਜੇ ਬੰਦੇ ਨੂੰ ਗੱਲ।